ਨਵਜੋਤ ਸਿੰਘ ਸਿੱਧੂ ਹੋਰਾਂ ਦੀ ਵਾਪਸੀ ਹੋ ਗਈ ਹੈ ਸਿਆਸਤ ਦੇ ਵਿੱਚ, ਧਮਾਕੇਦਾਰ ਐਂਟਰੀ ਉਹਨਾਂ ਨੇ ਮਾਰੀ ਹੈ। ਔਰ ਬਹੁਤ ਸਾਰੇ ਲੋਕ ਜਿਹੜੇ ਸੋਚਦੇ ਸੀ ਕਿ ਸ਼ਾਇਦ ਉਹਨਾਂ ਦੀ ਜਿਹੜੀ ਕਾਂਗਰਸ ਦੇ ਵਿੱਚ ਪੋਜੀਸ਼ਨ ਬਣੀ ਹੋਈ ਹੈ, ਉਸ ਤੋਂ ਬਾਅਦ ਜਿਵੇਂ ਉਹਨਾਂ ਨੇ ਕ੍ਰਿਕਟ ਕਮੈਂਟਰੀ ਦੁਬਾਰਾ ਸ਼ੁਰੂ ਕੀਤੀ, ਨਾਲ ਹੀ ਨਾਲ ਉਹਨਾਂ ਨੇ ਮੋਟੀਵੇਸ਼ਨ ਟਾਕਸ ਦੇ ਜਿਹੜੇ ਪ੍ਰੋਗਰਾਮ ਉਹ ਸ਼ੁਰੂ ਕੀਤੇ ਹੈ, ਉਸ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਪਾਸਾ ਜਿਹੜੇ ਉਹ ਵੱਟ ਗਏ ਨੇ। ਔਰ ਨਵਜੋਤ ਸਿੰਘ ਸਿੱਧੂ ਨੇ ਅੱਜ ਸਾਫ਼ ਕਰ ਦਿੱਤਾ, ਭੁਲੇਖੇ ਦੂਰ ਕਰ ਦਿੱਤੇ ਹੈ ਕਿ ਸਿਆਸਤ ਛੱਡੀ ਨਹੀਂ, ਉਹਨਾਂ ਨੇ ਦੁਬਾਰਾ ਐਂਟਰੀ ਜਿਹੜੀ ਮਾਰੀ ਹੈ। ਔਰ ਕੀ ਇਹ ਮਸਲਾ ਹੈਗਾ, ਕੀ ਮਾਮਲਾ, ਇਸ ਤੇ ਬਹੁਤ ਅਹਿਮ ਗੱਲਬਾਤ ਜਿਹੜੀ ਹੈ ਕਰਨੀ ਹੈ। ਔਰ ਉਧਰ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ, ਕਿਹੜੀਆਂ ਦਾ ਖਿਆਲ ਰੱਖਣ ਦੀ ਲੋੜ ਹੈ ਜੇ ਪੰਜਾਬ ਦੀ ਸਿਆਸਤ ਦੇ ਵਿੱਚ ਕਾਮਯਾਬ ਹੋਣਾ ਹੈ, ਔਰ ਕਿਹੜੇ ਚਮਚਿਆਂ ਤੋਂ ਬਚਣ ਦੀ ਲੋੜ ਹੈ, ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਬਹੁਤ ਅਹਿਮ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜਿਆ ਇਹ ਪ੍ਰੋਗਰਾਮ ਹੋਣ ਜਾ ਰਿਹਾ। ਔਰ ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪ੍ਰਤੀ ਇਹ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੀ ਜਿਮਨੀ ਚੋਣ ਲੜਨ ਜਾ ਰਹੇ ਨੇ, ਕਿ ਵਾਕਈ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੀ ਜਿਮਨੀ ਚੋਣ ਲੜਨ ਜਾ ਰਹੇ ਨੇ, ਔਰ ਇਹ ਖਬਰਾਂ ਨਿਕਲ ਕੇ ਆਉਂਦੀਆਂ ਕਿੱਥੋਂ ਨੇ, ਹਾਂ ਜਾਂ ਨਹੀਂ, ਇਸ ਤੇ ਬਹੁਤ ਸਾਰੀ ਅਹਿਮ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਕਰਾਂਗੇ। ਔਰ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਨਵਜੋਤ ਸਿੰਘ ਸਿੱਧੂ ਜਿਹੜੇ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਉਹਨਾਂ ਨੂੰ, ਔਰ ਨਵਜੋਤ ਸਿੰਘ ਸਿੱਧੂ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਜਿਹੜੀ ਵੱਡੀ ਚੀਜ਼ ਹੈ, ਵੱਡਾ ਨਾਮ ਹੈ, ਵੱਡੀ ਸ਼ਖਸੀਅਤ ਹੈ। ਔਰ ਨਵਜੋਤ ਸਿੰਘ ਸਿੱਧੂ ਜਿਹੜੇ ਪਿਛਲੇ ਕਈ ਸਮੇਂ ਤੋਂ, ਹਾਲਾਂਕਿ ਪਹਿਲਾਂ ਲਗਾਤਾਰ ਰੈਲੀਆਂ ਕਰਦੇ ਰਹੇ, ਜਦੋਂ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਪਾਰਟੀ ਦੇ ਵੱਲੋਂ ਕਿ ਭਾਈ ਚੁੱਪ ਕਰ ਜਾਓ, ਉਦੋਂ ਨਵਜੋਤ ਸਿੰਘ ਸਿੱਧੂ ਲਗਾਤਾਰ ਪੰਜਾਬ ਦੇ ਮੁੱਦੇ ਜਿਹੜੇ ਉਹ ਚੱਕਦੇ ਰਹੇ ਔਰ ਲੋਕ ਉਹਨਾਂ ਦੇ ਨਾਲ ਖੜਦੇ ਵੀ ਦਿਖਾਈ ਦਿੱਤੇ ਔਰ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਭਰਵਾਂ ਇਕੱਠ ਵੀ ਦਿਖਾਈ ਦਿੱਤਾ। ਚਲੋ ਬਹੁਤ ਸਾਰੀਆਂ ਗੱਲਾਂ ਹੋਈਆਂ, ਪਾਰਟੀ ਨੇ ਉਹਨਾਂ ਨੂੰ ਰੈਲੀਆਂ ਕਰਨ ਤੋਂ ਧੱਕੇ ਨਾਲ ਰੋਕਿਆ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਆਪਣਾ ਜਿਹੜਾ ਉਹ ਦੁਬਾਰਾ ਕ੍ਰਿਕਟ ਕਮੈਂਟਰੀ ਦਾ ਜਿਹੜਾ ਕੈਰੀਅਰ ਸ਼ੁਰੂ ਕੀਤਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਉਹਨਾਂ ਲੀਡਰਾਂ ਦੇ ਵਿੱਚੋਂ ਤਾਂ ਹੈ ਨਹੀਂ ਕਿ ਉਹਨੇ ਕੋਈ ਸਿਆਸਤ ਦੇ ਵਿੱਚੋਂ ਟੱਕ ਚਲਾਏ ਆ ਰੇਤੇ ਦੇ ਜਾਂ ਬਹੁਤ ਸਾਰੇ ਬਿਜ਼ਨਸ ਚਲਾ ਲਏ, ਕਿਉਂਕਿ ਉਹਨੇ ਆਪਣੀ ਦਸਾਂ ਨੋਹਾਂ ਦੀ ਜਿਹੜੀ ਕਿਰਤ ਕਮਾਈ ਆ ਉਹਦੇ ਨਾਲ ਹੀ ਜਿਹੜਾ ਆਪਣਾ ਘਰ ਚਲਾਇਆ ਔਰ ਦੁਬਾਰਾ ਉਹਨਾਂ ਨੇ ਸ਼ੁਰੂ ਕੀਤਾ। ਔਰ ਚਲੋ ਜਦੋਂ ਉਧਰ ਚਲੇ ਗਏ ਤਾਂ ਚਰਚਾ ਸੀ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਨੂੰ ਜਿਸ ਤਰੀਕੇ ਨਾਲ ਹਲਕਾ ਇੰਚਾਰਜੀ ਤੋਂ ਹਟਾ ਦਿੱਤਾ ਗਿਆ, ਉਹਨਾਂ ਦਾ ਹਲਕਾ ਖੋਹ ਲਿਆ ਗਿਆ, ਜਿਸ ਤਰੀਕੇ ਦੀ ਪੋਜੀਸ਼ਨ ਨਵਜੋਤ ਸਿੰਘ ਸਿੱਧੂ ਦੀ ਕਾਂਗਰਸ ਦੇ ਵਿੱਚ ਬਣੀ ਹੈ, ਸ਼ਾਇਦ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਪਾਸਾ ਵੱਟ ਗਏ ਨੇ। ਪਰ ਨਵਜੋਤ ਸਿੰਘ ਸਿੱਧੂ ਅੱਜ ਸੁਰਜੀਤ ਸਿੰਘ ਧੀਮਾਨ ਹੋਰਾਂ ਦੀ ਪਤਨੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਉੱਥੇ ਬਹੁਤ ਸਾਰੇ ਲੀਡਰ ਹੋਰ ਵੀ ਸੀ, ਕਈ ਪਾਰਟੀਆਂ ਦੇ ਲੀਡਰ ਸੀ, ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਵੀ ਸੀ। ਮੈਂ ਵੀ ਉੱਥੇ ਗਿਆ ਸੀ, ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਮਿਲਿਆ ਵੀ। ਔਰ ਉੱਥੇ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇੱਕ ਸਪੀਚ ਦਿੱਤੀ ਹੈ ਔਰ ਜਿਹਤੋਂ ਸਾਫ਼ ਉਹਨਾਂ ਨੇ ਜ਼ਾਹਰ ਕਰ ਦਿੱਤਾ ਹੈ ਕਿ ਭਾਈ ਦੋ ਧੜੇ ਨੇ ਇਸ ਵਕਤ ਪੰਜਾਬ ਦੇ ਵਿੱਚ, ਇੱਕ ਜੋਕਾਂ ਦਾ, ਇੱਕ ਲੋਕਾਂ ਦਾ। ਕਹਿੰਦੇ ਮੈਂ ਤੇ ਸੁਰਜੀਤ ਧੀਮਾਨ ਲੋਕਾਂ ਵਾਲੇ ਪਾਸੇ ਆ, ਲੋੜ ਲੋਕਾਂ ਦੀ ਆ। ਉਹਨਾਂ ਨੂੰ ਲੋਕਾਂ ਨੂੰ ਵੀ ਇੱਕ ਤਰੀਕੇ ਨਾਲ ਆਪਣੀ ਉਸ ਸਪੀਚ ਦੇ ਵਿੱਚ ਗੱਲ ਕਹੀ ਹੈ ਕਿ ਲੋਕਾਂ ਨੂੰ ਹੁਣ ਦੇਖਣਾ ਚਾਹੀਦਾ ਕਿ ਕਿੱਧਰਲੇ ਪਾਸੇ ਜਿਹੜਾ ਉਹ ਖੜਨਾ ਹੈਗਾ। ਔਰ ਨਾਲ ਹੀ ਨਾਲ ਉਹਨਾਂ ਨੇ ਸੰਕੇਤ ਦੇ ਦਿੱਤੇ ਆ ਕਿ ਮੈਂ ਪਾਰਟੀ, ਮਾਫ ਕਰਨਾ, ਸਿਆਸਤ ਨਹੀਂ ਛੱਡੀ ਹੈ, ਪੰਜਾਬ ਦੇ ਲਈ ਉਹ ਕਹਿੰਦੇ ਮੈਂ ਖੜਾ ਰਹੂੰਗਾ, ਲੜਾਈ ਜਿਹੜੀ ਆ ਉਹ ਲੜੂੰਗਾ ਔਰ ਲੜਨ ਦੀ ਜ਼ਰੂਰਤ ਵੀ ਹੈ। ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉੱਤੇ ਕਲੀਅਰ ਕੀਤੀਆਂ ਨੇ ਔਰ ਬਿਨਾਂ ਨਾਮ ਲਏ ਬਹੁਤ ਸਾਰੇ ਲੋਕਾਂ ਦੇ ਉੱਪਰ ਤੰਜ ਵੀ ਕਸੇ ਹੈ। ਹਾਲਾਂਕਿ ਉਹਨਾਂ ਨੇ ਵੀ ਕੋਈ ਨਾਂ ਨਹੀਂ ਲਿਆ, ਅਸੀਂ ਵੀ ਜਿਹੜਾ ਉਹ ਕੋਈ ਨਾਂ ਨਹੀਂ ਲਵਾਂਗੇ, ਪਰ ਬਹੁਤ ਸਾਰੇ ਲੋਕਾਂ ਦੇ ਉੱਪਰ ਤੰਜ ਉਹਨਾਂ ਨੇ ਕਸੇ ਆ, ਸਰਕਾਰ ਦੇ ਉੱਪਰ ਵੀ, ਸਾਰਿਆਂ ਦੇ ਉੱਪਰ ਵੀ, ਭੋਗ ਦੀ ਉਸ ਅੰਤਿਮ ਅਰਦਾਸ ਦੇ ਉੱਪਰ। ਪਰ ਇੱਕ ਗੱਲ ਸਾਫ਼ ਹੈ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਪਾਸੇ ਨਹੀਂ ਹੋਏ, ਦੁਬਾਰਾ ਐਕਟਿਵ ਪੋਲਿਟਿਕਸ ਕਰਨ ਦੀ ਸ਼ੁਰੂਆਤ ਕਰਨ ਜਾ ਰਹੇ ਆ। ਹਾਲਾਂਕਿ ਬਣੂ ਉਹਨਾਂ ਦਾ ਨਹੀਂ ਕੁਝ ਬਣੂ ਕਾਂਗਰਸ ਦੇ ਵਿੱਚ, ਉਹ ਆਪਾਂ ਇਸ ਤੋਂ ਬਾਅਦ ਗੱਲਬਾਤ ਕਰਾਂਗੇ, ਪਰ ਪਹਿਲਾਂ ਨਵਜੋਤ ਸਿੰਘ ਸਿੱਧੂ ਬਾਰੇ ਦੱਸ ਦਈਏ ਜੀ, ਕੀ ਕੁਝ ਕਹਿੰਦੇ ਨਵਜੋਤ ਸਿੰਘ ਸਿੱਧੂ?
ਨਵਜੋਤ ਸਿੰਘ ਸਿੱਧੂ ਆਪਣੇ ਆਪ ਦੇ ਵਿੱਚ ਉਹ ਨਾਮ ਆ ਪੰਜਾਬ ਦੀ ਸਿਆਸਤ ਵਿੱਚ, ਜਦੋਂ ਉਹ ਸਰਗਰਮ ਹੁੰਦੇ ਆ ਤਾਂ ਵੀ ਚਰਚਾਵਾਂ ਦਾ ਵਿਸ਼ਾ ਹੁੰਦੇ ਆ ਤੇ ਜਦੋਂ ਉਹ ਸਰਗਰਮ ਨਹੀਂ ਹੁੰਦੇ ਤਾਂ ਵੀ ਉਹ ਚਰਚਾ ਦਾ ਵਿਸ਼ਾ ਹੁੰਦੇ। ਬੀਤੇ ਲੰਮੇ ਸਮੇਂ ਤੋਂ ਪੰਜਾਬ ਦੀ ਸਿਆਸਤ ਵਿੱਚ ਜਦੋਂ ਤੇ ਆਪਣੇ ਉਹ ਕਮੈਂਟਰੀ ਕਰਨ ਗਏ ਆ, ਉਦੋਂ ਦਾ ਨਵਜੋਤ ਸਿੱਧੂ ਪੰਜਾਬ ਦੀ ਸਿਆਸਤ ਵਿੱਚੋਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਪੂਰਨ ਤੌਰ ਤੇ ਗੁੰਮ ਹੋ ਚੁੱਕੇ ਆ, ਉਹਨਾਂ ਦਾ ਕਿਸੇ ਕਿਸਮ ਦਾ ਕੋਈ ਸੰਬੰਧ ਜਿਹੜਾ ਪੰਜਾਬ ਦੀ ਸਿਆਸਤ ਨਾਲ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਫੋਕਸ ਜਿਹੜਾ ਸੀ ਕ੍ਰਿਕਟ ਦੀ ਕਮੈਂਟਰੀ ਦੇ ਨਾਲ ਤੇ ਜਾਂ ਮੋਟੀਵੇਸ਼ਨਲ ਟਾਕ ਦੇ ਨਾਲ ਜੁੜਿਆ। ਤੇ ਬੜੀਆਂ ਧਾਰਨਾਵਾਂ ਉਹਨਾਂ ਦਿਨਾਂ 'ਚ ਇਸ ਸੰਬੰਧੀ ਸਾਹਮਣੇ ਆਈਆਂ ਕਿ ਸ਼ਾਇਦ ਉਹਨਾਂ ਨੇ ਹੁਣ ਸਰਗਰਮ ਸਿਆਸਤ ਨੂੰ ਉਹਨਾਂ ਨੇ ਛੱਡ ਦਿੱਤਾ। ਪਰ ਅੱਜ ਜਿਸ ਤਰੀਕੇ ਦੇ ਨਾਲ ਉਹ ਸੁਰਜੀਤ ਸਿੰਘ ਧੀਮਾਨ ਦੀ ਧਰਮ ਪਤਨੀ ਦੇ ਅੰਤਮ ਅਰਦਾਸ ਦੇ ਮੌਕੇ ਤੇ ਇੱਕਦਮ ਹਾਜ਼ਰ ਹੁੰਦੇ ਆ ਔਰ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ ਸ਼ਰਧਾਂਜਲੀ ਭੇਟ ਕਰਦੇ ਆ, ਜਿੱਥੇ ਉਹਨਾਂ ਨੂੰ ਸੁਰਜੀਤ ਸਿੰਘ ਧੀਮਾਨ ਨੂੰ ਇੱਕ ਸੱਚਾ ਪੰਜਾਬ ਦਾ ਰਾਖਾ, ਪੰਜਾਬ ਦਾ ਹਮਦਰਦ ਦੱਸਿਆ, ਯਾਰਾਂ ਦਾ ਯਾਰ ਦੱਸਿਆ, ਉੱਥੇ ਨਾਲ ਹੀ ਨਾਲ ਉਹਨਾਂ ਨੇ ਬਿਲਕੁਲ ਸਹੀ ਗੱਲ ਕਹੀ ਆ ਕਿ ਪੰਜਾਬ ਦੀਆਂ ਲੋਕਾਂ ਨੂੰ ਦੋ ਤਰੀਕਿਆਂ ਵਿੱਚ ਵੰਡੇ ਹੋਣ ਦੀ ਗੱਲ ਕੀਤੀ। ਇੱਕ ਲੋਕਾਂ, ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਨੂੰ ਉਹਨਾਂ ਨੇ ਕੋਟ ਕੀਤਾ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ, ਇੱਕ ਮਹਿਲਾਂ ਦਾ, ਦੋ ਧੜਿਆਂ ਵਿੱਚ ਖਲਖਲ ਟੁੱਟੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ, ਇੱਕ ਮਹਿਲਾਂ ਦਾ, ਇੱਕ ਜੋਕ, ਇਸ ਤਰ੍ਹਾਂ ਦੀ ਗੱਲ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ। ਤੇ ਨਾਲ ਹੀ ਨਾਲ ਬੀਤੇ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਉਹ ਵੀ ਇਸ਼ਾਰੇ ਮਾਤਰ ਉਹਨਾਂ ਨੇ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਔਰ ਲੋਕਾਂ ਨੂੰ ਉਹਨਾਂ ਨੇ ਸੁਚੇਤ ਕੀਤਾ ਕਿ ਹਾਂ ਭਈ ਤੁਸੀਂ ਹੁਣ ਵੇਖਣਾ ਹੈ ਕਿ ਪੰਜਾਬ ਨੂੰ ਲੁੱਟਣ ਵਾਲੇ ਕਿਹੜੇ ਆ ਤੇ ਪੰਜਾਬ ਦੀ ਸੇਵਾ ਕਰਨ ਵਾਲੇ ਕਿਹੜੇ ਆ ਤੇ ਮੇਵਾ ਲੈਣ ਵਾਲੇ ਕਿਹੜੇ ਆ। ਸਿਆਸਤ ਦੀ ਗੱਲ ਕਰਦੇ ਉਹਨਾਂ ਨੇ ਇੰਨੀ ਗੱਲ ਕਹੀ ਕਿ ਸੇਵਾ ਕਰਨ ਵਾਲਿਆਂ 'ਚ ਕੇਵਲ 10% ਹੀ ਆ ਤੇ ਮੇਵਾ ਲੈਣ ਵਾਲਿਆਂ ਵਿੱਚ 90% ਹੈਗਾ। ਹੁਣ ਹਾਲਾਂਕਿ ਮੌਕਾ ਤੇ ਇਹ ਇੱਕ ਸ਼ਰਧਾਂਜਲੀ ਸਮਾਰੋਹ ਸੀ, ਸੁਰਜੀਤ ਸਿੰਘ ਧੀਮਾਨ ਹੋਣਾਂ ਦੀ ਪਤਨੀ ਨੂੰ ਸ਼ਰਧਾਂਜਲੀ ਭੇਟ ਕਰਦੇ ਆ। ਸ਼ਰਧਾਂਜਲੀ ਭੇਟ ਕਰਦੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਗੱਲਬਾਤ ਅੰਦਾਜ਼ ਦੇ ਵਿੱਚ ਉਹਨਾਂ ਨੇ ਮੌਜੂਦਾ ਹਾਲਾਤਾਂ ਦੇ ਉੱਤੇ ਤੰਜ ਕੱਸਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਜੋ ਕੁਝ ਵਾਪਰਦਾ ਰਿਹਾ ਉਹਨੂੰ ਵੀ ਇਸ਼ਾਰੇ ਮਾਤਰ ਕੀਤਾ। ਭਾਵ ਬਹੁਤ ਕੁਝ ਉਹਨਾਂ ਨੇ ਅਜਿਹੀਆਂ ਗੱਲਾਂ ਕੀਤੀਆਂ ਜਿੱਥੋਂ ਸਾਫ਼ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਕਿਸੇ ਵੀ ਸੂਰਤ ਵਿੱਚ ਪੰਜਾਬ ਦੀ ਸਿਆਸਤ ਨਾਲੋਂ ਕੱਟੇ ਜਿਹੜੇ ਉਹ ਨਹੀਂ ਹੈਗੇ, ਬੇਸ਼ੱਕ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਕਰਕੇ।
ਵੀ ਹੈ। ਔਰ ਨਵਜੋਤ ਸਿੰਘ ਸਿੱਧੂ ਜੇ ਇਸ ਬਾਰੇ ਸੋਚ ਰਹੇ ਆ ਸਿਆਸਤ ਛੱਡਣ ਵਾਸਤੇ, ਤਾਂ ਉਹਨਾਂ ਨੂੰ ਸੋਚਣਾ ਵੀ ਨਹੀਂ ਚਾਹੀਦਾ। ਹਾਲਾਂਕਿ ਉਹ ਸੋਚ ਨਹੀਂ ਰਹੇ, ਆਪਾਂ ਕਲੀਅਰ ਕਰ ਹੀ ਦਿੱਤਾ ਹੈ ਔਰ ਉਹਨਾਂ ਨੇ ਐਕਟਿਵ ਪੋਲਿਟਿਕਸ ਦੇ ਵਿੱਚ ਆਉਣਗੇ ਹੀ ਆਉਣਗੇ। ਪਰ ਗੱਲ ਇਹ ਹੈ ਵੀ ਨਵਜੋਤ ਸਿੰਘ ਸਿੱਧੂ ਵਰਗੇ ਲੋਕਾਂ ਦੀ ਜ਼ਰੂਰਤ ਵੀ ਹੈ। ਔਰ ਕਿੰਨੇ ਕੁ ਲੋਕ ਨੇ ਜਿਹੜੇ ਇਸ ਵਕਤ ਕਾਂਗਰਸ ਦੇ ਵਿੱਚ ਬੈਠੇ? ਆਪਾਂ ਰੋਜ਼ ਕਾਂਗਰਸ ਦੇ ਲੀਡਰਾਂ ਨੂੰ, ਕਾਂਗਰਸ ਨੂੰ ਲਾਹਣਤਾਂ ਜਿਹੜੀਆਂ ਉਹ ਪਾਉਂਦੇ ਆ ਕਿ ਭਾਈ ਇਹ ਬੋਲਦੇ ਨਹੀਂ। ਸਾਡੀ ਪੰਜਾਬ ਦੇ ਲੋਕਾਂ ਦੀ, ਆਪਾਂ ਬਹੁਤ ਵਾਰੀ ਗੱਲ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਦੀ ਤਰਾਸਦੀ ਇਹ ਹੈ ਕਿ ਸਾਨੂੰ ਜਿਹੜੀ ਸਰਕਾਰ ਤਾਂ ਮਾੜੀ ਮਿਲੀ ਹੋਈ ਮਿਲੀ ਹੈ, ਪਹਿਲਾਂ ਸਰਕਾਰਾਂ ਮਾੜੀਆਂ ਮਿਲਦੀਆਂ ਰਹੀਆਂ ਨੇ ਸਾਨੂੰ, ਇਸ ਵਾਰ ਇਹ ਹੈ ਕਿ ਸਾਨੂੰ ਸਰਕਾਰ ਤਾਂ ਮਾੜੀ ਮਿਲੀ ਹੋਈ ਹੀ ਮਿਲੀ ਹੈ, ਪਰ ਇਸ ਤੇ ਜ਼ਿਆਦਾ ਇਹ ਗੱਲ ਹੋ ਗਈ ਇਸ ਵਾਰ, ਕਿਉਂਕਿ ਅੱਗੇ ਨਹੀਂ ਸੀ ਇਹ ਗੱਲਾਂ ਹੁੰਦੀਆਂ, ਪਰ ਇਸ ਵਾਰ ਇਹ ਗੱਲ ਹੋ ਗਈ ਕਿ ਇਸ ਵਾਰ ਤਾਂ ਸਾਨੂੰ ਵਿਰੋਧੀ ਧਿਰ ਵੀ ਜਿਹੜੀ ਆ ਉਹ ਮਾੜੀ ਮਿਲ ਗਈ ਹੈ। ਔਰ ਕਿਸੇ ਦੀ ਜੁਰਤ ਨਹੀਂ ਰੱਖ ਰਿਹਾ ਕੋਈ ਇਸ ਵਕਤ ਲੀਡਰ, ਇੱਕਾ ਦੁੱਕਾ ਲੀਡਰਾਂ ਨੂੰ ਛੱਡ ਕੇ। ਆਪਾਂ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਇਹਨਾਂ ਦਿਨਾਂ ਦੇ ਵਿੱਚ ਬੋਲੇ ਹੈ, ਰਾਜਾ ਵੜਿੰਗ ਜ਼ਰੂਰ ਲੋਕ ਸਭਾ ਦੇ ਅੰਦਰ ਬੋਲੇ ਹੈ, ਪ੍ਰਤਾਪ ਸਿੰਘ ਬਾਜਵਾ ਤਾਂ ਲੱਭਦੇ ਹੀ ਨਹੀਂ, ਸੁਖਪਾਲ ਸਿੰਘ ਖਹਿਰਾ ਬੋਲਦੇ ਰਹੇ ਹੈ, ਬਿਕਰਮ ਮਜੀਠੀਆ ਬੋਲਦੇ ਹੈ। ਔਰ ਮੈਂ ਕਾਂਗਰਸ ਦੀ ਖੈਰ ਗੱਲ ਕਰ ਰਿਹਾ, ਕਾਂਗਰਸ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਆ ਬਚੇ ਆ ਜਿਹੜੇ ਪੰਜਾਬ ਦੀ ਗੱਲ ਕਰਦੇ ਆ? ਹਾਲਾਂਕਿ ਉਸ ਲੈਵਲ ਤੱਕ ਦੀ ਗੱਲ ਨਹੀਂ ਹੋ ਰਹੀ ਜਿਸ ਲੈਵਲ ਤੱਕ ਦੀ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਲੀਡਰ ਬੋਲ ਰਿਹਾ। ਨਵਜੋਤ ਸਿੰਘ ਸਿੱਧੂ ਉਹ ਬੰਦਾ ਸੀ ਜਿਹਨੂੰ ਨਾ ਤਾਂ ਕੋਈ ਡਰ ਹੈ ਕਿ ਭਾਈ ਜੇ ਮੈਂ ਬੋਲ ਗਿਆ ਮੇਰੇ ਰੇਤੇ ਦੀ ਖੱਡ ਕੋਈ ਨਿਕਲ ਆਊ, ਮੇਰਾ ਕੋਈ ਘਪਲਾ ਨਿਕਲ ਆਊ, ਮੇਰਾ ਉਹ ਨਿਕਲ ਆਊ, ਮੇਰਾ ਉਹ ਨਿਕਲ ਆਊ। ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਉਹ ਨਵਜੋਤ ਸਿੰਘ ਸਿੱਧੂ ਨੂੰ ਡਰ ਨਹੀਂ। ਸੋ ਇਸ ਕਰਕੇ ਇਹੋ ਜਿਹੇ ਬੇਧੜਕ, ਨਿਧੜਕ, ਨਿਧੜਕ, ਬੇਧੜਕ ਕਹਦਾ, ਮਾਫ ਕਰਨਾ, ਨਿਧੜਕ ਜਿਹੜਾ ਬੰਦਾ, ਉਹ ਇਹੋ ਜਿਹੇ ਬੰਦੇ ਦੀ ਜ਼ਰੂਰਤ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਹੈਗੀ ਹੈ। ਔਰ ਨਵਜੋਤ ਸਿੰਘ ਸਿੱਧੂ ਨੂੰ ਔਰ ਆਉਣਾ ਚਾਹੀਦਾ ਜਲਦ ਤੋਂ ਜਲਦ ਸਿਆਸਤ ਦੇ ਅੰਦਰ, ਔਰ ਜਿਹੜੇ ਪੰਜਾਬ ਦੇ ਭਖਦੇ ਮੁੱਦੇ ਨੇ ਜਿਨ੍ਹਾਂ ਨੂੰ ਕੋਈ ਨਹੀਂ ਚੱਕ ਰਿਹਾ ਉਹਨਾਂ ਨੂੰ ਵੀ ਚੱਕਣਾ ਚਾਹੀਦਾ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਸਥਿਤੀ ਜਿਹੜੀ ਬਿਆਨ ਕੀਤੀ, ਮੈਂ ਉੱਧਰ ਹੀ ਆ ਰਿਹਾ ਸਾਂ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਦੇ ਕਰਕੇ ਉਹਨਾਂ ਨੂੰ ਸਰਗਰਮ ਸਿਆਸਤ ਤੋਂ ਪਾਸੇ ਹੋਣਾ ਪਿਆ। ਘਰੇਲੂ ਜ਼ਿੰਮੇਵਾਰੀ, ਖਾਸ ਤੌਰ ਤੇ ਪਤਨੀ ਦੀ ਦੇਖਭਾਲ ਜਿਸ ਤਰੀਕੇ ਨਾਲ ਕੀਤੀ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ। ਉਸ ਤੋਂ ਬਾਅਦ ਆਪਣੇ ਪ੍ਰੋਫੈਸ਼ਨ ਉਹ ਲਾਈਨ 'ਚ ਉਹ ਜਾਂਦੇ ਆ ਤਾਂ ਠੀਕ ਆ। ਉਸ ਤੋਂ ਮਗਰੋਂ ਹੁਣ ਜਿਹੜੀ ਗੱਲ ਹੈ ਤੁਹਾਡੀ, ਹੁਣ ਮੈਂ ਗੱਲ ਲੱਗਾ ਗੱਲ ਤੁਸੀਂ ਗੱਲ ਕੀਤੀ ਕਿ ਹਾਂ, ਵਿਰੋਧੀ ਧਿਰ ਵੀ ਪੰਜਾਬ ਨੂੰ ਮਾੜੀ ਟੱਕਰੀ। ਨਵਜੋਤ ਸਿੰਘ ਸਿੱਧੂ ਸਿਰਫ ਸਿੱਧੂ ਸਾਹਿਬ ਉਹ ਵਿਅਕਤੀ ਆ, ਜਦੋਂ ਉਹ ਕਾਂਗਰਸ ਦਾ ਪ੍ਰਧਾਨ ਸੀ ਉਦੋਂ ਵੀ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਹੁੰਦਿਆਂ ਹੋਇਆਂ ਵੀ ਆਪਣੀ ਪਾਰਟੀ ਦੀਆਂ ਕਮੀਆਂ ਨੂੰ ਕੱਢਦਾ ਰਿਹਾ ਔਰ ਈਵਨ ਕਿ ਉਹਨਾਂ ਨੇ ਇੱਥੋਂ ਤੱਕ ਕਹਿਤਾ ਸੀ ਕਿ ਮੈਂ ਸਮਝੌਤਾ ਨਹੀਂ ਕਰੂੰਗਾ, ਕਿਸੇ ਵੀ ਕਿਸਮ ਦਾ, ਇੱਟ ਨਾਲ ਇੱਟ ਖੜਕਾ ਦਿਆਂਗਾ। ਜਦੋਂ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਵੀ ਉਸ ਵਿਅਕਤੀ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ। 2022 ਦੀਆਂ ਚੋਣਾਂ ਆਉਂਦੀਆਂ ਨੇ, ਨਵਜੋਤ ਸਿੱਧੂ ਹਾਰਦਾ, ਹਾਰ ਕੇ ਤੋਂ ਬਾਅਦ ਵੀ ਅਗਲੇ ਦਿਨ ਹੀ ਉਹ ਆਪਣੇ ਸੰਗੀ ਤੇ ਸਾਥੀਆਂ ਨਾਲ ਪੰਜਾਬ ਦੇ ਵਿੱਚ ਨਿਕਲ ਤੁਰਦਾ ਤੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਅਜੇ ਜਿਹਨੂੰ ਬਣਿਆ 2 ਜਾਂ 4 ਦਿਨ ਹੀ ਹੋਏ ਹੁੰਦੇ ਆ, ਨਵਜੋਤ ਸਿੱਧੂ ਮੁੱਦਿਆਂ ਦੇ ਆਧਾਰ ਤੇ ਘੇਰਨਾ ਸ਼ੁਰੂ ਕਰ ਦਿੰਦਾ। ਤੇ ਦੂਜੇ ਪਾਸੇ ਜਿਹੜੇ ਨੇਤਾ ਚੁਣੇ ਨੇ, ਜਿਨ੍ਹਾਂ ਵਿੱਚ ਪ੍ਰਤਾਪ ਸਿੰਘ ਬਾਜਵਾ ਸੀ, ਉਸ ਸਮੇਂ ਦਾ ਰਾਜਾ ਵੜਿੰਗ ਵੀ ਸੀ, ਕਈ ਬੰਦੇ ਸਨ, ਨਾਮ ਦੇ ਤਾਂ ਵਿਰੋਧੀ ਧਿਰ ਦੇ ਨੇਤਾ ਸਨ, ਪਰ ਕਦੇ ਵੀ ਉਹਨਾਂ ਨੇ ਵਿਧਾਨ ਸਭਾ 'ਚ ਜਾ ਕੇ ਉਸ ਤਰੀਕੇ ਨਾਲ ਸਰਕਾਰ ਨੂੰ ਨਾ ਕਦੀ ਘੇਰਿਆ, ਨਾ ਕਦੀ ਸਰਕਾਰ ਨੂੰ ਸਵਾਲ ਪੁੱਛਿਆ, ਜਿਹੋ ਜਿਹੇ ਸਵਾਲ ਨਵਜੋਤ ਸਿੱਧੂ ਸਿਆਸਤ ਵਿਧਾਨ ਸਰਗਰਮ ਸਿਆਸਤ ਦਾ ਹਿੱਸਾ ਨਾ ਹੋਣ ਦੇ ਬਾਵਜੂਦ ਵੀ ਬਾਹਰ ਸੜਕਾਂ ਤੇ ਖਲੋ ਕੇ Bhagwant Maan ਨੂੰ ਘੇਰਦਾ ਰਿਹਾ ਤੇ Bhagwant Maan ਨਾਲ ਗੱਲਾਂ ਕਰਦਾ ਰਿਹਾ। ਤੇ ਲੋਕੀ ਉਸ ਵਕਤ ਇਹ ਚਾਹੁੰਦੇ ਸੀ ਕਿ ਹਾਂ ਭਈ ਨਵਜੋਤ ਸਿੱਧੂ ਵਰਗਾ ਬੰਦਾ ਅਜਿਹਾ ਹੋਣਾ ਚਾਹੀਦਾ ਜਿਹੜਾ ਕਾਂਗਰਸ ਪਾਰਟੀ ਦੀ ਮਰੀ ਹੋਈ ਰੂਹ ਦੇ ਵਿੱਚ ਇੱਕ ਜਾਨ ਜਿਹੜੀ ਹੈ ਨਵੀਂ ਪਾ ਸਕੇ। ਤੇ ਸ਼ਾਇਦ ਇਸੇ ਹੀ ਕਾਰਨ ਉਹਨੇ ਉਹ ਰੈਲੀਆਂ ਦਾ ਦੌਰ ਸ਼ੁਰੂ ਕੀਤਾ ਔਰ ਉਸਨੇ ਇਹ ਗੱਲ ਕਹੀ ਕਿ ਇਹ ਰੈਲੀ ਜਿਹੜੀ ਆ ਮੈਂ ਆਪਣੇ ਵਾਸਤੇ ਨਹੀਂ ਕਰ ਰਿਹਾ, ਪਾਰਟੀ ਨੂੰ ਉੱਚਾ ਚੁੱਕਣ ਵਾਸਤੇ ਕਰ ਰਿਹਾ, ਕਾਂਗਰਸ ਪਾਰਟੀ ਨੂੰ ਉੱਚਾ ਚੁੱਕਣ ਵਾਸਤੇ ਕਰ ਰਿਹਾ। ਪਰ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਆ, ਜਿਹੜੀ ਇਸ ਵੇਲੇ ਅੱਧੀ ਤਾਂ ਲੋਕ ਸਭਾ 'ਚ ਪਹੁੰਚ ਗਈ ਹੈ ਤੇ ਇੱਕ ਜਿਹੜੇ ਨੇ ਪੰਜਾਬ 'ਚ ਪ੍ਰਧਾਨ ਨੇ, ਇਹੋ ਹੀ ਜਾ ਕੇ ਉਹਦੀਆਂ ਸ਼ਿਕਾਇਤਾਂ ਜਿਹੜੀਆਂ ਨੇ congress high command ਨੂੰ ਕਰਦੇ ਰਹੇ ਕਿ ਹਾਂ ਵੀ ਇਹ congress high command ਦੇ ਜਾਂ ਕਾਂਗਰਸ ਪਾਰਟੀ ਦੇ ਵਿਰੋਧੀ ਕਾਰਵਾਈਆਂ ਨੇ। ਹੁਣ ਇਹੋ ਜਿਹੇ ਸਾਰੇ ਸਿਨੈਰੀਓ ਦੇ ਵਿੱਚ, ਇਹੋ ਜਿਹੇ ਵਰਤਾਰੇ ਦੇ ਵਿੱਚ ਜਿਹੜਾ ਬੰਦਾ ਪਾਰਟੀ ਵਾਸਤੇ ਗੱਲ ਕਰਦਾ, ਪੰਜਾਬ ਦੇ ਲੋਕਾਂ ਵਾਸਤੇ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਨੂੰ ਚੁੱਕਦਾ, ਪਰ ਸ਼ਾਇਦ ਉਹ ਗੱਲ ਜਿਹੜੀ ਆ ਕਾਂਗਰਸ ਦੇ ਨੇਤਾਵਾਂ ਨੂੰ ਕਦੇ ਵੀ ਚੰਗੀ ਨਹੀਂ ਲੱਗੀ ਤੇ ਸ਼ਾਇਦ ਭਵਿੱਖ ਵਿੱਚ ਵੀ ਨਾ ਲੱਗੇ। ਤਾਂ ਉਹੋ ਜਿਹੇ ਸਿਆਸਤ, ਉਹੋ ਜਿਹੇ ਸਮੇਂ ਦੇ ਵਿੱਚ ਫਿਰ ਜਿਹੜਾ ਇੱਕ ਵਾਕਿਆ ਸੂਝਵਾਨ, ਇੱਕ ਸੁਹਿਰਦ ਵਿਅਕਤੀ ਆ, ਉਹ ਕੀ ਕਰੂਗਾ? ਉਹ ਕਦੇ ਵੀ ਭੀੜ ਦਾ ਹਿੱਸਾ ਨਹੀਂ ਬਣੂਗਾ, ਉਹ ਚੁੱਪ ਕਰਕੇ ਘਰ ਬਹਿ ਜਾਊਗਾ। ਉਹ ਘਰ ਬੈਠ ਗਿਆ। ਘਰ ਬੈਠਣ ਦਾ ਮਤਲਬ ਇਹ ਨਹੀਂ ਕਿ ਉਸਨੇ ਸਰਗਰਮ ਸਿਆਸਤ ਨੂੰ ਛੱਡਤਾ। ਜਿਸ ਤਰੀਕੇ ਦਾ ਅੱਜ ਉਹ ਸਾਹਮਣੇ ਪ੍ਰਗਟ ਹੋਏ ਜਾਂ ਜਿਸ ਤਰੀਕੇ ਨਾਲ ਉਹ ਸੁਰਜੀਤ ਸਿੰਘ ਧੀਮਾਨ ਦੀ ਧਰਮ ਪਤਨੀ ਦੀ ਸ਼ਰਧਾਂਜਲੀ ਸਮਾਰੋਹ 'ਚ ਪੇਸ਼ ਹੋਏ, ਉਹਨਾਂ ਨੇ ਆਪਣੀ ਇਸ 35 ਜਾਂ 40 ਮਿੰਟ ਦੀ ਸਪੀਚ ਦੇ ਵਿੱਚ ਹੀ ਅਜਿਹੇ ਕਈ ਸਵਾਲ ਚੁੱਕੇ ਨੇ ਜਿਨ੍ਹਾਂ ਦੇ ਸੰਬੰਧੀ ਨਾ ਤਾਂ ਕਦੇ ਪ੍ਰਤਾਪ ਸਿੰਘ,
ਨਹੀਂ ਅਣਖੀ ਸਾਹਿਬ ਥੋੜਾ ਹੀ ਬੋਲਿਆ, 10-12 ਮਿੰਟ ਹੀ ਬੋਲਿਆ
ਚਲੋ 10-12 ਮਿੰਟ ਬੋਲੇ, ਤਾਂ ਇਹੋ ਜਿਹੀ ਸਥਿਤੀ ਤਾਂ ਸਿੱਧੂ ਸਾਹਿਬ ਕਦੇ ਵੀ ਇਹਨਾਂ ਮੌਜੂਦਾ ਲੀਡਰਾਂ ਨੇ ਨਹੀਂ ਕੀਤੀ। ਤਾਂ ਇਸ ਸਾਰੇ ਕਾਸੇ ਦੇ ਵਿੱਚ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਹਾਂ ਵੀ ਨਵਜੋਤ ਸਿੱਧੂ ਇਸ ਸੂਰਤ ਵਿੱਚ ਵੀ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦੌਰ 'ਚ ਜਿਸ ਤਰੀਕੇ ਨਾਲ ਕਿਆਸ ਰਾਈਆਂ ਸਨ ਕਿ ਉਹ ਪੰਜਾਬ ਦੀ ਸਰਗਰਮ ਸਿਆਸਤ ਤੋਂ ਦੂਰ ਹੋ ਗਈ, ਲੱਗਦਾ ਨਹੀਂ ਹੈ ਕਿ ਉਹ ਸਰਗਰਮ ਸਿਆਸਤ ਤੋਂ ਦੂਰ ਹੋਏ ਆ, ਕਿਉਂਕਿ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਕਿ ਹਾਂ ਵੀ ਇੱਕ ਅਜਿਹਾ ਨੇਤਾ ਹੋਵੇ ਕਿ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰੇ। ਉਹੋ ਜਿਹੀ ਗੱਲ ਤਾਂ ਸਿੱਧੂ ਸਾਹਿਬ ਨਾ ਤਾਂ ਪ੍ਰਤਾਪ ਸਿੰਘ ਬਾਜਵਾ 'ਚ ਨਜ਼ਰ ਆਈ ਹੈ।
ਮਿੰਟ ਜਿਹੜਾ ਨਵਜੋਤ ਸਿੰਘ ਸਿੱਧੂ ਬੋਲੇ। ਔਰ ਨਵਜੋਤ ਸਿੰਘ ਸਿੱਧੂ ਨੂੰ ਅਣਖੀ ਸਾਹਿਬ ਇਹ ਵੀ ਗੱਲਾਂ ਥੋੜ੍ਹੀਆਂ ਜਿਹੀਆਂ, ਇੱਕ ਜਿਹੜੀ ਉਹਨਾਂ ਦੀ ਛਵੀ ਪਾਰਟ ਟਾਈਮ ਪੋਲਿਟਿਕਸ ਵਾਲੀ ਜਿਹੜੀ ਉਹ ਬਣ ਚੁੱਕੀ ਹੈ, ਕਿਉਂਕਿ ਲੋਕ ਜਿਹੜੇ ਦੇਖਦੇ ਆ ਕਿ ਨਵਜੋਤ ਸਿੰਘ ਸਿੱਧੂ ਸਾਲ 6 ਮਹੀਨੇ ਤਾਂ ਬੜਾ ਪ੍ਰੈਸ ਕਾਨਫਰੰਸ ਕਰਦੇ ਆ, ਟਵੀਟ ਕਰਦੇ ਆ, ਆਹ ਕਰਦੇ ਆ, ਉਹ ਕਰਦੇ ਆ, ਫਿਰ ਥੋੜ੍ਹਾ ਦੇਰ ਲਈ ਉਹ ਚੁੱਪ ਵੀ ਹੋ ਜਾਂਦੇ ਆ ਔਰ ਲੀਡਰ ਵੀ ਇਸ ਤਰੀਕੇ ਨਾਲ ਥੋੜ੍ਹਾ ਪਿੱਛੇ ਹਟਣਾ ਸ਼ੁਰੂ ਹੋ ਜਾਂਦੇ ਆ। ਅਗਲਾ ਕਹਿੰਦਾ ਕਿ ਜੇ ਅਸੀਂ ਇਹਨਾਂ ਦੇ ਨਾਲ ਧੜੇ ਦੇ ਨਾਲ ਜੁੜ ਗਏ ਤਾਂ ਇਹ ਜਿੰਨਾ ਚਿਰ ਬਾਹਰ ਨੇ ਬਾਹਰ ਨੇ, ਉਦੋਂ ਬਾਅਦ ਅੰਦਰ ਵੜ ਜਾਂਦੇ ਆ। ਇੱਕ ਤਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਜਿਹੜਾ ਕਨੈਕਸ਼ਨ ਆ ਜਿਹੜਾ ਉਹ ਘੱਟ ਹੁੰਦਾ ਲੋਕਾਂ ਦਾ, ਇੱਕ ਤਾਂ ਉਹ ਨਵਜੋਤ ਸਿੰਘ ਸਿੱਧੂ ਨੂੰ ਵਧਾਉਣ ਦੀ ਲੋੜ ਹੈ। ਔਰ ਇੱਕ ਜਿਹੜੇ ਚਮਚੇ ਨੇ ਨਵਜੋਤ ਸਿੰਘ ਸਿੱਧੂ ਦੇ ਨਾਲ, ਉਹਨਾਂ ਚਮਚਿਆਂ ਨੂੰ ਜਿਹੜਾ ਉਹ ਦੂਰ ਕਰਨ ਦੀ ਜ਼ਰੂਰਤ ਹੈ ਜਿਹੜੇ ਪੰਪ ਦਿੰਦੇ ਆ। ਕਿਉਂਕਿ ਮੈਂ ਦੇਖਿਆ, ਮੈਂ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਬੜਾ ਨੇੜੇ ਦੇਖਿਆ, ਨਵਜੋਤ ਸਿੰਘ ਸਿੱਧੂ ਔਰ ਬੜੀ ਨੌਲੇਜ ਵਾਲੇ ਬੰਦੇ ਆ ਔਰ ਉਹਨਾਂ ਨੂੰ ਸਭ ਕੁਝ ਪਤਾ। ਵੈਸੇ ਉਹਨਾਂ ਨੂੰ ਪਤਾ ਚਮਚਿਆਂ ਦਾ ਵੀ, ਇਹ ਨਹੀਂ ਹੈ ਕਿ ਉਹਨਾਂ ਨੂੰ ਕੁਝ ਪਤਾ ਨਹੀਂਗਾ, ਪਤਾ ਉਹਨਾਂ ਨੂੰ ਸਾਰਾ ਹੀ ਹੈ। ਪਰ ਅਸੀਂ ਉਹਨਾਂ ਬੰਦਿਆਂ ਚੋਂ ਆ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਕੋਲ ਬੈਠ ਕੇ ਪੰਪ ਨਹੀਂ ਮਾਰ ਸਕਦੇ, ਨਵਜੋਤ ਸਿੰਘ ਸਿੱਧੂ ਦੇ ਅੱਗੇ ਨੰਬਰਿੰਗ ਕਰਨ ਵਾਸਤੇ ਗੱਲਾਂ ਨਹੀਂ ਕਰ ਸਕਦੇ ਉਹਨਾਂ ਦੇ ਕੋਲ ਇਹੋ ਜਿਹੀਆਂ ਵੀ ਇੱਦਾਂ ਨਹੀਂ ਉੱਦਾਂ ਨਹੀਂ। ਅਸੀਂ ਤਾਂ ਸਹੀ ਗੱਲ ਦੱਸਾਂਗੇ, ਚਾਹੇ ਉਹਨਾਂ ਦੇ ਕੋਲੇ ਬੈਠੇ ਆ ਚਾਹੇ ਚੈਨਲ ਤੇ ਬੈਠੇ ਆ।
ਔਰ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਆਪਣੇ ਅੰਦਰ ਥੋੜ੍ਹੀਆਂ ਜਿਹੀਆਂ ਜਿਹੜੀਆਂ ਚੇਂਜਸ ਨੇ ਉਹ ਕਰਨੀਆਂ ਪੈਣਗੀਆਂ। ਹਾਲਾਂਕਿ ਨਵਜੋਤ ਸਿੰਘ ਸਿੱਧੂ ਕੋਲੇ ਕਿਰਦਾਰ ਹੈਗਾ, ਨਾਮ ਹੈਗਾ, ਫੇਮ ਹੈਗਾ, ਸਾਰਾ ਕੁਝ ਹੈਗਾ, ਸਿਰਫ ਕੁਝ ਚੇਂਜਸ, ਮੈਂ ਤੋਂ ਅਸੀਂ ਤੇ ਆਉਣਾ ਪਊਗਾ ਔਰ ਜਿਹੜੇ ਆਪਣੇ ਨਾਲ ਚਾਰ ਬੰਦਿਆਂ ਦੀ ਟੀਮ ਜਿਹੜੀ ਆ ਉਹ ਖੜੀ ਕਰਨੀ ਪਊਗੀ ਔਰ ਉਹਨਾਂ ਦੇ ਨਾਲ ਲਗਾਤਾਰ ਕੰਟੈਕਟ ਦੇ ਵਿੱਚ ਰਹਿਣਾ ਪਊਗਾ, ਫਿਰ ਲੋਕਾਂ ਦੇ ਮੁੱਦਿਆਂ ਦੇ ਲਈ ਸੜਕਾਂ ਤੇ ਉਤਰਨਾ ਪਊਗਾ, ਜਿਹੜਾ ਕਿ ਬਠਿੰਡੇ ਜਾ ਕੇ ਨਵਜੋਤ ਸਿੰਘ ਸਿੱਧੂ ਨੇ ਕਰਕੇ ਵੀ ਦਿਖਾਇਆ ਔਰ ਲੋਕਾਂ ਦੇ ਵਿੱਚ ਚੰਗਾ ਇੱਕ ਮੈਸੇਜ ਵੀ ਜਿਹੜਾ ਹੋ ਗਿਆ ਹੈਗਾ। ਔਰ ਜਾਂ ਤਾਂ ਫਿਰ ਜਿਹੜੇ ਬੰਦਿਆਂ ਨੂੰ ਤੁਸੀਂ ਕੱਟਤਾ ਉਹਨਾਂ ਨੂੰ ਕੱਟੀ ਰੱਖੋ, ਜਾਂ ਇਹ ਨਹੀਂ ਨਾ ਅੱਜ ਤੁਸੀਂ ਉਹਨਾਂ ਚੰਗੇ ਬੰਦਿਆਂ ਨੂੰ ਮਾੜੇ ਕਹੀ ਜਾਓ, ਕੱਲ੍ਹ ਨੂੰ ਜੇ ਤੁਹਾਡੇ ਕੋਲ ਕਮਾਨ ਆ ਗਈ ਤੇ ਉਹਨਾਂ ਬੰਦਿਆਂ ਨੂੰ ਤੁਸੀਂ ਨਾਲ ਲੈ ਕੇ ਤੋਰ ਲਓ, ਜਿਵੇਂ ਜਦੋਂ ਪਿਛਲੀ ਵਾਰੀ ਇਹ ਪ੍ਰਧਾਨ ਬਣੇ ਉਦੋਂ ਜਿਵੇਂ ਹੋਇਆ। ਜਾਂ ਤਾਂ ਤੁਸੀਂ ਇੱਕ ਲਾਈਨ ਮਾਰ ਲਓ। ਪਰ ਹੁਣ ਗੱਲ ਇਹ ਆ ਵੀ ਜਦੋਂ ਤੁਸੀਂ ਪਾਰਟੀ ਦੇ ਵਿੱਚੋਂ ਤੁਸੀਂ ਸਾਰੀ ਪਾਰਟੀ ਨੂੰ ਬਾਹਰ ਕੱਢ ਨਹੀਂ ਸਕਦੇ। ਇੱਕ ਗੱਲ ਜ਼ਰੂਰ ਹੈ ਕਿ ਜਦੋਂ ਤੁਹਾਡੇ ਸਿਰ ਦੇ ਉੱਪਰ ਆ ਕੇ ਇੱਕ ਇਮਾਨਦਾਰ ਬੰਦਾ ਬਹਿ ਜਾਂਦਾ, ਤੁਸੀਂ ਸਾਰੇ 117 ਦੇ 117 ਇਮਾਨਦਾਰ ਬੰਦੇ ਨਹੀਂ ਲਿਆ ਸਕਦੇ, ਕੋਈ ਨਾ ਕੋਈ ਕਾਲੀ ਭੇਡ ਮਿਲ ਹੀ ਜਾਣੀ ਆ। ਪਰ ਜਦੋਂ ਤੁਸੀਂ ਇਮਾਨਦਾਰ ਹੋ, ਜਦੋਂ ਉੱਪਰਲਾ ਬੰਦਾ ਕੋਈ ਇਮਾਨਦਾਰ ਆ ਜਾਂਦਾ ਤਾਂ ਫਿਰ ਥੱਲੇ ਉਹਦਾ ਫਰਕ ਜਿਹੜਾ ਉਹ ਜ਼ਰੂਰ ਪੈਂਦਾ। ਆਪਾਂ ਦੇਖਿਆ ਕਿ ਇਸ ਸਰਕਾਰ ਦੇ ਅੰਦਰ ਵੀ ਜਿਹੜਾ ਉਹ ਜਦੋਂ ਥੱਲੜੇ ਲੈਵਲ ਤੇ ਆਪਾਂ ਦੇਖਿਆ ਕਿ ਕਰਪਸ਼ਨ ਬੜੀ ਇੱਕਦਮ ਰੁਕ ਗਈ ਸੀਗੀ, ਕਿਉਂਕਿ ਲੋਕਾਂ ਨੂੰ ਐਂ ਲੱਗਦਾ ਸੀ ਵੀ ਉੱਪਰ ਬੜਾ ਠੀਕ ਆ। ਜਿਵੇਂ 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 ਥੋੜ੍ਹਾ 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 ਸਿਸਟਮ ਤਾਂ ਚੜ੍ਹਦਾ ਗਿਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਇਹ ਤਾਂ ਪਿੰਡ ਹੀ ਮਿੱਤਰਾਂ ਦਾ, ਤਾਂ ਫਿਰ ਕਰਪਸ਼ਨ ਜਿਹੜੀ ਅੱਗੇ ਨਾਲੋਂ ਵੀ ਹੁਣ ਜਿਹੜੀ ਵੱਧ ਚੁੱਕੀ ਆ। ਔਰ ਉਵੇਂ ਹੀ ਨਵਜੋਤ ਸਿੰਘ ਸਿੱਧੂ ਨੂੰ ਇਹ ਨਹੀਂ ਆ ਕਿ ਪਹਿਲਾਂ ਹੀ ਬੰਦੇ ਜਿਹੜੇ ਸਾਰੇ ਇਕੱਠੇ ਇਹੋ ਜਿਹੇ ਲੱਭਣੇ ਚਾਹੀਦੇ ਆ, ਪਰ ਪਹਿਲਾਂ ਟੀਮ ਬਣਾਉਣ ਦੀ ਲੋੜ ਹੈ, ਮੈਂ ਤੋਂ ਅਸੀਂ ਤੇ ਆਉਣ ਦੀ ਲੋੜ ਹੈ। ਔਰ ਫਿਰ ਜਿਹੜਾ ਮੈਨੂੰ ਲੱਗਦਾ ਕਿ ਸਾਰਿਆਂ ਦੇ ਨਾਲ ਕੰਟੈਕਟ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ, ਲੋਕਾਂ ਦੇ ਕਨੈਕਟ ਜਿਹੜਾ ਹੋਣਾ ਬੜਾ ਜ਼ਰੂਰੀ ਹੈ, ਲੀਡਰਾਂ ਦੇ ਨਾਲ ਕਨੈਕਟ ਜਿਹੜਾ ਬੜਾ ਹੋਣਾ ਜ਼ਰੂਰੀ ਹੈ, ਖਾਸ ਕਰਕੇ ਆਪਣੀ ਭਰੋਸੇਯੋਗਤਾ। ਭਰੋਸੇਯੋਗਤਾ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਕਿਰਦਾਰ ਤੇ ਭਰੋਸੇਯੋਗਤਾ ਨਹੀਂ, ਭਰੋਸੇਯੋਗਤਾ ਇਹ ਕਿ ਭਾਈ ਤੁਸੀਂ ਫੁੱਲ ਟਾਈਮ ਪੋਲਿਟਿਕਸ ਦੇ ਵਿੱਚ ਹੈਗੇ ਹੋ, ਇਹ ਨਹੀਂ ਕਿ ਤੁਸੀਂ ਪਾਰਟ ਟਾਈਮ ਪੋਲਿਟਿਕਸ ਆ। ਇਹ ਕੁਝ ਚੇਂਜਸ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਕਰਨੇ ਪੈਣਗੇ ਆਪਣੇ ਵਿੱਚ।
ਸੁਖਵਿੰਦਰ ਜੀ, ਇਹਦੇ 'ਚ ਕੋਈ ਦੋ ਰਾਇ ਨਹੀਂ ਕਿ ਹਰ ਵਿਅਕਤੀ ਦੀ ਸ਼ਖਸੀਅਤ ਦੇ ਦੋ ਪਸਾਰ ਹੁੰਦੇ ਹੈਗੇ ਆ। ਤਾਂ ਜਿਸ ਸਥਿਤੀ ਜਿਹੜੀ ਤੁਸੀਂ ਪਸਾਰ ਬਿਆਨ ਕੀਤੀ ਆ, ਉਹ ਖਾਸ ਤੌਰ ਤੇ ਨਵਜੋਤ ਸਿੱਧੂ ਤੇ ਪੂਰਨ ਤੌਰ ਤੇ ਢੁਕਦੀ ਆ। ਲੋਕਾਂ ਦੇ ਵਿੱਚ ਇਹ ਜਿਹੀਆਂ ਚਰਚਾਵਾਂ ਨਹੀਂ ਕਿ Navjot Sidhu part time politician, full time politician ਕਦੇ ਵੀ ਉਹ ਬਣ ਨਹੀਂ ਸਕੇ। ਬਾਕੀ ਜਿਹੜੀਆਂ ਸਥਿਤੀਆਂ ਤੁਸੀਂ ਬਿਆਨ ਕੀਤੀਆਂ ਨੇ, ਕਿਉਂਕਿ ਤੁਸੀਂ ਉਹਨਾਂ ਦੇ ਬਹੁਤ ਕਰੀਬ ਤੋਂ ਤੁਸੀਂ ਉਹਨਾਂ ਨੂੰ ਵੇਖਿਆ, ਤਾਂ ਜਦੋਂ ਬੰਦਾ ਕਰੀਬ ਤੋਂ ਵੇਖਦਾ ਤੇ ਬੰਦੇ ਦੀ ਜਿਹੜੀ ਸ਼ਖਸੀਅਤ ਦੇ ਜਿਹੜੇ ਦੂਜੇ ਪੱਖ ਹੁੰਦੇ ਉਹ ਵੀ ਨਜ਼ਰੀ ਆਉਂਦੇ ਆ। ਤਾਂ ਉਹਨਾਂ ਦੇ ਅੰਤਰਗਤ ਉਹ ਤਾਂ ਲੋਕ ਜਾਣਦੇ ਹੀ ਜਾਣਦੇ ਆ ਕਿ ਜਦੋਂ ਸਟੇਜ ਸੱਜੀ ਆ, ਨਵਜੋਤ ਸਿੱਧੂ ਉਦੋਂ ਐਂਟਰੀ ਮਾਰਨਗੇ। ਠੀਕ ਆ, ਇਸ ਗੱਲ ਨੂੰ ਉਹਨਾਂ ਨੂੰ ਦੂਰ ਕਰਨਾ ਚਾਹੀਦਾ। ਹੁਣ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਇਸ ਵੇਲੇ ਪੰਜਾਬ 'ਚ ਅੰਤਮ ਕਗਾਰ ਤੇ ਆ, ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਇੱਕ ਹੋਂਦ ਜਿਹੜੀ ਆ ਉਹ ਖਾਲੀ ਪਈ ਆ, ਤਾਂ ਜ਼ਰੂਰੀ ਹੈ ਕਿ ਉਹਦੇ ਵਿੱਚ ਇਹੋ ਜਿਹੇ ਲੋਕ ਹੋਣ ਕਿ ਜਿਹੜੇ ਪੰਜਾਬ ਦੇ ਹੱਕਾਂ ਜਾਂ ਹਿੱਤਾਂ ਦੀ ਗੱਲ ਕਰ ਸਕਦੇ ਹੋਣ। ਪਰ ਹਾਂ, ਗੱਲ ਤਾਂ ਤੁਸੀਂ ਕਰ ਲੋਗੇ, ਪਰ ਲੋਕਾਂ ਦਾ ਸਿੱਧਾ ਰਾਬਤਾ ਤੁਹਾਨੂੰ ਬਣਾਉਣਾ ਪਏਗਾ। ਲੋਕਾਂ ਦੇ ਹਿਰਦਿਆਂ ਦੇ ਵਿੱਚ ਤੁਹਾਨੂੰ ਅਜਿਹੀ ਥਾਂ ਬਣਾਉਣੀ ਪਊਗੀ ਕਿ ਜਿੱਥੋਂ ਤੁਹਾਨੂੰ ਇਸ ਗੱਲ ਦਾ ਪਤਾ ਲੱਗੇ ਕਿ ਹਾਂ ਭਾਈ, ਇਹ ਲੋਕਾਂ ਦਾ ਨੇਤਾ ਹੈਗਾ। ਬੜੇ ਲੀਡਰ ਨੇ, ਕੰਵਰ ਵਿਜੇ ਪ੍ਰਤਾਪ ਸਿੰਘ ਹੈਗਾ ਜਿਹੜਾ ਮੁੱਦਿਆਂ ਦੀ ਗੱਲ ਕਰਦਾ, ਸੁਖਪਾਲ ਸਿੰਘ ਖਹਿਰੇ ਹੋਣੀ ਆ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ, ਇਹੋ ਜਿਹੀ ਪ੍ਰਗਟ ਸਿੰਘ ਹੋਣੀ ਆ। ਇਹੋ ਜਿਹੇ ਬੰਦੇ ਦੀ ਕਮੀ ਨਹੀਂ ਆ ਕਿ ਜਿਹੜੇ ਤੱਥਾਂ ਦੇ ਆਧਾਰ ਤੇ, ਮੁੱਦਿਆਂ ਦੇ ਆਧਾਰ ਤੇ ਗੱਲ ਕਰਦੇ ਆ। ਪਰ ਗੱਲ ਤਾਂ ਸਿੱਧੂ ਸਾਹਿਬ ਫਿਰ ਉੱਥੇ ਮੁੱਕ ਜਾਂਦੀ ਆ ਕਿ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ, ਹਾਂ ਵੀ ਆਪਣੇ ਦੇ ਵਿੱਚ ਵੀ ਤਾਂ ਕੁਝ ਸੁਧਾਰ ਜਿਹੜਾ ਲਿਆਉਣਾ ਪਊਗਾ। ਜੇਕਰ ਅਸੀਂ ਇਹ ਸੋਚੀਏ ਕਿ 117 ਦੇ 17 ਹੀ ਸਾਰੇ ਇਮਾਨਦਾਰ, ਤੇ ਇਦਾਂ ਤਾਂ ਹੋਣਾ ਫਿਰ ਹੋਣਾ ਨਹੀਂ, ਕਿਉਂਕਿ ਉਹ ਵੀ ਮਨੁੱਖੀ ਕਿਰਦਾਰਾਂ ਵਾਲੇ ਬੰਦੇ ਨੇ। ਹਰ ਵਿਅਕਤੀ ਦੀ ਸ਼ਖਸੀਅਤ 'ਚ ਕੁਝ ਨਾ ਕੁਝ ਇਦਾਂ ਦੀਆਂ ਬੁਰਾਈਆਂ, ਕੁਝ ਗੁਣ ਜਾਂ ਔਗੁਣ ਜਿਹੜੇ ਹੁੰਦੇ ਹੈਗੇ ਆ। ਤਾਂ ਫਿਰ ਇਸ ਸਭ ਕਾਸੇ ਦੇ ਵਿੱਚ ਜੇਕਰ ਤੁਸੀਂ ਦੁਬਾਰਾ ਐਂਟਰੀ ਕਰਨੀ ਆ ਔਰ ਪੰਜਾਬ ਦੇ ਵਿੱਚ ਇੱਕ ਸਪੇਸ ਜਿਹੜੀ ਖਾਲੀ ਪਈ ਆ, ਉਹ ਸਪੇਸ ਨੂੰ ਭਰਨ ਵਾਸਤੇ ਠੀਕ ਆ ਲੋਕਾਂ ਦਾ ਸਾਥ ਚਾਹੀਦਾ, ਪਰ ਲੋਕਾਂ ਦੇ ਨਾਲ ਵੀ ਤੁਹਾਨੂੰ ਖਲੋਣਾ ਪਏਗਾ, ਲੋਕ ਵੀ ਤੁਹਾਡੇ ਨਾਲ ਸਿੱਧੇ ਸੰਪਰਕ ਦੇ ਵਿੱਚ ਹੋਣ। ਕਿਉਂਕਿ ਆਮ ਤੌਰ ਤੇ ਇਹ ਵੀ ਗੱਲ ਕਹੀ ਜਾਂਦੀ ਕਿ ਨਵਜੋਤ ਸਿੱਧੂ ਨੂੰ ਜਦੋਂ ਆਮ ਵਿਅਕਤੀ ਮਿਲਣ ਜਾਂਦਾ ਤਾਂ ਉਹ ਮਿਲ ਹੀ ਨਹੀਂ ਸਕਦੇ, ਆਮ ਲੀਡਰ ਦੇ ਸੰਬੰਧੀ ਅਜਿਹੀਆਂ ਗੱਲਾਂ ਚੱਲਦੀਆਂ ਨੇ, ਉਹੋ ਜਿਹਾ ਕੁਝ ਹੈਗਾ। ਪਰ ਕਿਤੇ ਨਾ ਕਿਤੇ ਆਪਣੀ ਡੈਡੀਕੇਸ਼ਨ ਜਿਹੜੀ ਆ ਸਿੱਧੂ ਸਾਹਿਬ ਨਵਜੋਤ ਸਿੱਧੂ ਨੂੰ ਵਿਖਾਉਣੀ ਪਊਗੀ। ਜਿਹੜੀ ਗੱਲ ਤੁਸੀਂ ਮੈਂ ਤੋਂ ਅਸੀਂ ਕੀਤੀ, ਉਹ ਜ਼ਰੂਰੀ ਆ ਕਿ ਮੈਂ ਤੋਂ ਅਸੀਂ ਬਣੇ, ਨਹੀਂ ਤਾਂ ਨਵਜੋਤ ਸਿੱਧੂ ਸਿਰਫ ਮੈਂ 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 ਕਰਕੇ ਹੀ ਗੱਲ ਜਿਹੜੀ ਚੱਲਦੀ ਆ। ਜੇਕਰ ਅਸੀਂ ਸ਼ਬਦ ਵਰਤਾਂਗੇ ਤਾਂ ਸ਼ਾਇਦ ਫਿਰ ਵਾਕਈ ਨਵਜੋਤ ਸਿੱਧੂ ਦਾ ਉਹ ਰੂਪ ਸਾਹਮਣੇ ਆ ਸਕੇ ਕਿ ਜਿਸ ਤਰੀਕੇ ਨਾਲ ਲੋਕ ਨੇਤਾਵਾਂ ਦਾ ਰੂਪ ਚਾਹੁੰਦੇ ਆ। ਇੱਕ ਪੱਤਰਕਾਰ ਨਾਲ ਸੁਖਵਿੰਦਰ ਜੀ ਮੈਂ ਗੱਲ ਕਰ ਰਿਹਾ ਸਾਂ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ 'ਚ ਗੱਲ ਕੀਤੀ। ਕਹਿੰਦੇ ਕਿ ਸੁਖਬੀਰ ਬਾਦਲ ਬਾਦਲ ਜ਼ਰੂਰ ਆ, ਪਰ ਇਸ ਨੂੰ ਸੁਖਬੀਰ ਸਿੰਘ ਬਾਦਲ ਬਣਨ ਲੱਗਿਆ ਟਾਈਮ ਲੱਗੂਗਾ। ਲੋਕੀ ਸੁਖਬੀਰ ਬਾਦਲ ਹੀ ਕਹਿ ਦਿੰਦੇ ਆ, ਤੇ ਜਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਨਾਮ ਦਿੰਦੇ ਆ ਤੇ ਲੋਕ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਆ। ਭਾਵ ਉਹ ਨੇਤਾ ਜਿਹੜਾ ਵਾਕਿਆ ਹੀ ਲੋਕਾਂ ਦਾ ਨੇਤਾ ਸੀ, ਉਹੋ ਜਿਹੀ ਚੀਜ਼ ਜਿਹੜੀ ਆ ਉਹ ਲੋਕ ਚਾਹੁੰਦੇ ਆ ਕਿ ਪੰਜਾਬ 'ਚ ਇੱਕ ਅਜਿਹਾ ਨੇਤਾ ਹੋਵੇ, ਚਾਹੇ ਉਹ ਨੇਤਾ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਨਵਜੋਤ ਸਿੰਘ ਸਿੱਧੂ ਹੋਵੇ, ਚਾਹੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਵੇ। ਲੋਕਾਂ ਦਾ ਨੇਤਾ ਬਣਨ ਵਾਸਤੇ ਲੋਕਾਂ ਦਾ ਸਿੱਧਾ ਰਾਬਤਾ ਸਿੱਧੂ ਸਾਹਿਬ ਰੱਖਣਾ ਪਵੇਗਾ ਤੇ ਪਾਰਟ ਟਾਈਮ ਪੋਲੀਟੀਸ਼ੀਅਨ ਦੇ ਇਮੇਜ ਨੂੰ ਛੱਡ ਕੇ ਫੁੱਲ ਟਾਈਮ ਜਿਹੜੀ ਇਮੇਜ ਆ ਉਹ ਤੁਹਾਨੂੰ ਬਣਾਉਣੀ ਪਊਗੀ, ਤੇ ਦੂਜੇ ਜਿਹੜੇ ਆਸੇ-ਪਾਸੇ ਚਿਮਚੇ ਜਿਹੜੇ ਨੇ, ਜਿਹੜੇ ਫੂਕ ਦੇਣ ਵਾਲੇ ਬੰਦੇ ਆ, ਉਹਨਾਂ ਤੋਂ ਜ਼ਰੂਰ ਬਚ ਕੇ ਰਹਿਣਾ ਪਏਗਾ।
ਬਚ ਕੇ ਰਹਿਣਾ ਪਊਗਾ, ਬਿਲਕੁਲ। ਔਰ ਸਮੇਂ-ਸਮੇਂ ਤੇ ਹਾਲੀ ਗੱਲਾਂ ਹੋਰ ਵੀ ਨੇ, ਉਹ ਵੀ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਦੱਸਦੇ ਰਹਾਂਗੇ। ਪਰ ਗੱਲ ਇਹ ਹੈ ਕਿ ਅੱਜ ਦੀ ਘੜੀ ਇਹੀ ਹੈ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਪਾਸੇ ਨਹੀਂ ਹੋਏ ਔਰ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਹੀ ਨੇ, ਔਰ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਪੰਜਾਬ ਨੂੰ ਲੋੜ ਵੀ ਹੈਗੀ ਹੈ ਔਰ ਬਚ ਕੇ ਰਹਿਣ ਦੀ ਜਿਹੜੀ ਥੋੜ੍ਹੀ ਜਿਹੀ ਜ਼ਰੂਰਤ ਹੈ, ਨਵਜੋਤ ਸਿੰਘ ਸਿੱਧੂ ਨੂੰ ਕੋਈ ਰੋਕ ਨਹੀਂ ਸਕਦਾ। ਚਲੋ ਅਗਲੀ ਖਬਰ ਜਿਹੜੀ ਆਪਾਂ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਬੜੀ ਅਹਿਮ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਾਰੇ ਅੱਜ ਬੜੇ ਚਰਚੇ ਹੋ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਜਿਹੜਾ ਉਹ ਚੋਣ ਲੜ ਸਕਦੇ ਆ, ਤੇ ਉਧਰ ਸੁਖਬੀਰ ਸਿੰਘ ਬਾਦਲ ਹੋਰੀ ਲਗਾਤਾਰ ਮੀਟਿੰਗਾਂ ਵੀ ਜਿਹੜੀਆਂ ਉੱਥੇ ਕਰ ਰਹੇ ਆ। ਆਖਰ ਇਹ ਖਬਰ ਕਿੱਥੋਂ ਨਿਕਲ ਕੇ ਆਈ ਆ ਔਰ ਕੀ ਵਾਕਈ ਹੀ ਸੁਖਬੀਰ ਸਿੰਘ ਬਾਦਲ ਹੀ ਗਿੱਦੜਬਾਹਾ ਦੀ ਚੋਣ ਲੜਨ ਜਾ ਰਹੇ ਆ?
ਸੁਖਵਿੰਦਰ ਜੀ, ਕਿਸੇ ਸਮੇਂ ਅਕਾਲੀ ਦਲ ਦੀ ਜਿਹੜੀ ਅਸਲ ਸਿਆਸੀ ਗੜ੍ਹ ਹੁੰਦਾ ਸੀ ਗਿੱਦੜਬਾਹਾ ਹੁੰਦਾ ਸੀ। ਇਸ ਕਿਲ੍ਹੇ ਨੂੰ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਆ ਉਹ ਤੋੜਦੇ ਆ। ਤਾਂ ਉਸ ਤੋਂ ਮਗਰੋਂ ਜਿਸ ਤਰੀਕੇ ਦੀ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਿਆਸਤ ਰਹੀ ਹੈ, ਜਲਾਲਾਬਾਦ ਚਲੇ ਗਏ, ਉਸ ਤੋਂ ਬਾਅਦ ਉਹ ਦੁਬਾਰਾ ਲੋਕ ਸਭਾ 'ਚ ਚਲੇ ਜਾਂਦੇ ਆ, ਬਹੁਤ ਕੁਝ ਉਸ ਸਮੇਂ ਦੇ ਵਿੱਚ ਹੋਇਆ। ਹੁਣ ਜਦੋਂ ਜਿਮਨੀ ਚੋਣਾਂ ਹੋਣੀਆਂ ਨੇ ਤਾਂ ਕੁਦਰਤੀ ਤੌਰ ਤੇ ਲੋਕਾਂ ਦਾ ਇਹ ਚਰਚਾਵਾਂ ਨੇ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਦੁਬਾਰਾ ਚੋਣ ਜਿਹੜੀ ਲੜ ਸਕਦੇ ਆ, ਜਦੋਂ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਅਸਤਿਤਵ ਨੂੰ, ਉਸ ਦੀ ਹੋਂਦ ਨੂੰ ਬਚਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦਿਨ ਰਾਤ ਇੱਕ ਜਿਹੜੀ ਆ ਉਹ ਕਰ ਰਹੇ ਆ। ਤੇ ਸ਼ਾਇਦ ਇਹੋ ਹੀ ਕਾਰਨ ਆ ਜਿਸ ਤਰੀਕੇ ਨਾਲ ਕਹਿੰਦੇ ਕਿ ਇੱਕ ਦਿਨ 'ਚ 14-14 ਮੀਟਿੰਗਾਂ ਉਹ ਕਰ ਰਹੇ ਆ। ਹਾਲਾਂਕਿ ਜੋ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਆ, ਉਹ ਇੱਕ ਪਿੰਡ ਦੀ ਇੱਕ ਗਲੀ ਦੇ ਵਿੱਚ ਜਾ ਕੇ ਉੱਤੇ ਵੀ ਉਹ ਨੁੱਕੜ ਮੀਟਿੰਗ ਕਰ ਰਹੇ ਆ, ਤਾਂ ਜੋ ਅਕਾਲੀ ਦਲ ਦੀ ਉਸ ਹੋਂਦ ਨੂੰ ਦੁਬਾਰਾ ਜਿਹੜਾ ਆ ਜਿੰਦਾ ਕੀਤਾ ਜਾ ਸਕੇ, ਲੋਕਾਂ ਦੇ ਵਿੱਚ ਦੁਬਾਰਾ ਨੇੜਤਾ ਜਿਹੜੀ ਆ ਪ੍ਰਗਟ ਕੀਤੀ ਜਾ ਸਕੇ। ਜਿਸ ਤਰੀਕੇ ਦੀ ਨੇੜਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਕਿਸੇ ਕੋਨੇ 'ਚ ਵੀ ਚਲੇ ਜਾਂਦੇ ਸਨ, ਉਹਦੀ ਨੇੜਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੁੰਦੀ ਸੀ। ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਜਿਹਾ ਵਰਤਾਰਾ, ਕਿਉਂਕਿ ਇੱਕ ਪਾਸੇ ਤਾਂ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈਣ ਵਾਸਤੇ ਲੱਗਾ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਹੋਂਦ ਨੂੰ ਮਜ਼ਬੂਤ ਕਰਨ ਵਾਸਤੇ ਆਪਣੇ ਜਿਹੜੇ ਯਤਨ ਕਰ ਰਹੇ ਆ, ਤੇ ਸ਼ਾਇਦ ਉਹਨਾਂ ਦੇ ਇਹਨਾਂ ਯਤਨਾਂ ਦੇ ਨੂੰ ਵੇਖਦਿਆਂ ਹੋਇਆਂ ਜਾਂ ਇਹਨਾਂ ਯਤਨਾਂ ਦੇ ਸੰਦਰਭ ਦੇ ਵਿੱਚ ਹੀ ਇਹ ਗੱਲ ਜਿਹੜੀ ਸਾਹਮਣੇ ਆਈ ਆ ਕਿ ਗਿੱਦੜਬਾਹਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਚੋਣ ਜਿਹੜੀ ਲੜ ਸਕਦੇ ਆ। ਜਦੋਂ ਕਿ ਸਾਡੇ ਸੂਤਰ ਜਿਹੜੇ ਮਿਲੇ ਨੇ, ਸਾਡੇ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਆ, ਉਹਦੇ ਅਨੁਸਾਰ ਸਿੱਧੂ ਸਾਹਿਬ ਇਹ ਗੱਲ ਪੱਕੀ ਆ ਜੋ ਸੂਤਰ ਦੱਸ ਰਹੇ ਆ, ਅਗਾਂਹ ਕੀ ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਦੀ ਗੱਲ ਆ ਕਿ ਉੱਥੋਂ ਡਿੰਪੀ ਢਿੱਲੋਂ ਹੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ, ਉਹਨਾਂ ਦੇ ਸਿਰ ਤੇ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਮਨੀ ਚੋਣਾਂ ਦਾ ਦਾਅ ਜਿਹੜਾ ਖੇਡੇਗਾ। ਬਾਕੀ ਹਾਂ, ਸੁਖਬੀਰ ਸਿੰਘ ਬਾਦਲ ਹੁਣੀ ਆਪਣੇ ਪੱਧਰ ਤੇ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਚਾਹੇ ਉਹ ਗਿੱਦੜਬਾਹਾ ਹਲਕਾ ਹੋਵੇ, ਚਾਹੇ ਲੰਬੀ ਹੋਵੇ, ਚਾਹੇ ਕੋਈ ਵੀ, ਉੱਥੇ ਉਹਨਾਂ ਦੀਆਂ ਸਰਗਰਮੀਆਂ ਉਸੇ ਤਰੀਕੇ ਨਾਲ ਜਾਰੀ ਨੇ ਤਾਂ ਉਸੇ ਤਰੀਕੇ ਨਾਲ ਚੱਲਦੀਆਂ, ਭਵਿੱਖ ਵਿੱਚ ਵੀ ਚੱਲਦੀਆਂ ਰਹਿਣੀਆਂ ਨੇ। ਜੋ ਸੂਤਰਾਂ ਨੇ ਸਾਨੂੰ ਦੱਸਿਆ, ਸੂਤਰ ਇਹ ਗੱਲ ਕਹਿ ਰਹੇ ਆ ਕਿ ਅੱਜ ਦੀ ਘੜੀ ਦੇ ਮੌਜੂਦਾ ਘੜੀ ਦੇ ਵਿੱਚ ਜਿਹੜਾ ਡਿੰਪੀ ਢਿੱਲੋਂ ਹੀ ਅਕਾਲੀ ਦਲ ਦੇ ਉੱਤੇ ਸੰਭਾਵੀ ਉਮੀਦਵਾਰ ਹੋ ਸਕਦੇ ਆ। ਭਵਿੱਖ ਦੇ ਵਿੱਚ ਕੀ ਹੁੰਦਾ ਉਹ ਤਾਂ ਅਜੇ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਅਜੇ ਤਾਂ ਜਿਮਨੀ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ, ਕਿਉਂਕਿ ਉੱਥੇ ਤਾਂ ਗਿੱਦੜਬਾਹਾ ਤੋਂ ਤਾਂ ਇਹ ਵੀ ਪਤਾ ਲੱਗਾ ਰਾਜਾ ਵੜਿੰਗ ਦੀ ਪਤਨੀ ਵੀ ਚੋਣ ਲੜ ਸਕਦੇ। ਕਈ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਉੱਥੇ ਸਾਹਮਣੇ ਨੇ। ਸ਼ਾਇਦ ਇਹ ਵੀ ਖਬਰ ਉਸੇ ਤਰੀਕੇ ਦੀ ਆ ਕਿ ਜਿਸ ਤਰੀਕੇ ਦੀ ਬਾਕੀ ਨੇਤਾਵਾਂ ਵੱਲੋਂ ਕਹਿ ਲਓ ਕਿ ਡੇਰਾ ਬਾਬਾ ਨਾਨਕ ਤੋਂ ਬਿਕਰਮ ਸਿੰਘ ਮਜੀਠੀਆ ਚੋਣ ਲੜ ਸਕਦੇ ਆ, ਸੁੱਚਾ ਸਿੰਘ ਲੰਗਾਹ ਦਾ ਮੁੰਡਾ ਚੋਣ ਲੜ ਸਕਦਾ, ਅਜੇ ਕੋਈ ਤੇ ਦੂਜੇ ਪਾਸੇ ਭਾਜਪਾ ਵੱਲੋਂ ਜਿਹੜਾ ਰਵੀਕਰਨ ਸਿੰਘ ਕਾਹਲੋਂ ਚੋਣ ਲੜ ਸਕਦਾ। ਇਹੋ ਜਿਹੀਆਂ ਕਹਾਣੀਆਂ ਸਿਰਫ ਉਹ ਚਰਚਾਵਾਂ ਨੇ ਜਿਹੜੀਆਂ ਉਡਾਈਆਂ ਜਾਂਦੀਆਂ ਨੇ ਜਾਂ ਨਬਜ਼ ਚੈੱਕ ਕਰਨ ਨੂੰ ਗੱਲਬਾਤ ਹੁੰਦੀ ਆ, ਪਰ ਜੋ ਸੂਤਰਾਂ ਨੇ ਪੁਸ਼ਟੀ ਕੀਤੀ, ਸੂਤਰ ਜੋ ਦੱਸਦੇ ਆ ਕਿ ਹਾਂ ਭਈ ਅੱਜ ਦੀ ਘੜੀ ਦੇ ਵਿੱਚ ਸੰਭਾਵੀ ਉਮੀਦਵਾਰ ਡਿੰਪੀ ਢਿੱਲੋਂ ਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਹਨ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਚਲੋ, ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।